ਅ, ਜਿਹੜਾ ਜੀ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਪੰਜਾਬ ਸਰਕਾਰ ਦਾ ਚੱਲ ਰਿਹਾ, ਉਹਦੇ ਵਿੱਚ ਫਰੀਦਕੋਟ ਰੇਂਜ ਦੇ ਵਿੱਚ ਇੱਕ ਜਨਵਰੀ ਤੋਂ ਲੈ ਕੇ ਹੁਣ ਤੱਕ ਕੀ ਕਾਰਗੁਜ਼ਾਰੀ ਰਹੀ ਹੈ, ਉਹ ਅੱਜ ਮੈਂ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਦਾ। ਇੱਕ ਜਨਵਰੀ ਤੋਂ ਲੈ ਕੇ ਅੱਜ ਤੱਕ ਦੋ ਸੌ ਪਚਾਨਵੇਂ ਜਿਹੜੀਆਂ ਸੇਫ ਪੰਜਾਬ ਦੀ ਜਿਹੜੀ ਟਿਪ ਲਾਈਨ ਹੈ, ਜਿਹੜੀ ਇੱਕ ਨੰਬਰ ਡੈਡੀਕੇਟਿਡ ਨੰਬਰ ਹੈਗਾ ਜਿੱਥੇ ਇਨਫੋਰਮੇਸ਼ਨ ਦੇਣ ਵਾਲੇ ਦੀ ਗੁਪਤ ਰੱਖੀ ਜਾਂਦੀ ਹੈ, ਅ, ਜਾਣਕਾਰੀ ਦੇਣ ਵਾਲੇ ਦੀ ਆਇਡੈਂਟੀਟੀ, ਉਹਦੇ 'ਚ ਦੋ ਸੌ ਪਚਾਨਵੇਂ ਸਾਨੂੰ ਜਿਹੜੀਆਂ ਟਿਪਸ ਆਈਆਂ ਔਰ ਉਹਦੇ 'ਤੇ ਕੰਮ ਕਰਦੇ ਹੋਏ ਅੱਗੇ ਜਿਹੜੀਆਂ ਰਿਕਵਰੀਜ਼ ਵੀ ਹੋਈਆਂ ਔਰ ਅਰੈਸਟ ਵੀ ਹੋਈ। ਇਸ ਤੋਂ ਇਲਾਵਾ ਜਿਹੜੀਆਂ ਸੰਪਰਕ ਮੀਟਿੰਗਾਂ ਸੀ ਪਿੰਡਾਂ 'ਚ ਜਾ ਕੇ, ਸ਼ਹਿਰਾਂ 'ਚ ਜਾ ਕੇ, ਕਸਬਿਆਂ 'ਚ ਜਾ ਕੇ, ਉਹ ਗਿਆਰਾਂ ਸੌ ਸਤਾਈ ਪਬਲਿਕ ਮੀਟਿੰਗਸ ਰੇਂਜ ਦੇ ਵਿੱਚ ਕੰਡਕਟ ਕੀਤੀਆਂ ਗਈਆਂ ਔਰ ਇੱਕ ਸੌ ਚੁਰਾਸੀ ਪੰਚਾਇਤਾਂ ਨੇ ਮਤਾ ਪਾ ਕੇ ਇਹ ਕਿਹਾ ਕਿ ਅਸੀਂ ਪਿੰਡ 'ਚ ਨਸ਼ਾ ਵਿਕਣ ਨਹੀਂ ਦਿਆਂਗੇ, ਨਾ ਕਿਸੇ ਨੂੰ ਕੰਜ਼ਿਊਮ ਕਰਨ ਦੇਵਾਂਗੇ। ਇਸ ਤੋਂ ਇਲਾਵਾ ਇੱਕ ਸੌ ਤੇਰਾਂ ਜਿਹੜੇ ਨਸ਼ਾ ਕਰਨ ਵਾਲੇ ਸੀ, ਉਹਨਾਂ ਨੇ ਵਲੰਟੀਅਰ ਕੀਤਾ ਆਪ ਕਿ ਅਸੀਂ ਨਸ਼ਾ ਛੱਡਣਾ ਚਾਹੁੰਦੇ ਹਾਂ, ਉਹਨਾਂ ਨੂੰ ਸਰਕਾਰੀ ਜਿਹੜੇ ਡਰੱਗ ਐਡਿਕਸ਼ਨ ਸੈਂਟਰ ਸੀ ਉਹਨਾਂ 'ਚ ਭਰਤੀ ਕਰਾਇਆ ਗਿਆ। ਔਰ ਦੋ ਫਰੀਦਕੋਟ ਵੱਲੋਂ ਜਿਹੜੇ ਇਲੀਗਲ ਨਸ਼ਾ ਕੇਂਦਰ ਚੱਲ ਰਹੇ ਸੀਗੇ, ਉਹਨਾਂ ਨੂੰ ਭੰਗ ਕੀਤਾ ਗਿਆ, ਸੀਲ ਕੀਤਾ ਗਿਆ ਡਰੱਗ ਸਿਵਲ ਐਡਮਿਨਿਸਟ੍ਰੇਸ਼ਨ ਦੀ ਮਦਦ ਨਾਲ ਔਰ ਪੰਜਾਹ ਦੇ ਕਰੀਬ ਜਿਹੜੇ ਇਨਮੇਟਸ ਸੀਗੇ ਉਹਨਾਂ ਨੂੰ ਦਾਖਲ ਕਰਾਇਆ ਗਿਆ ਔਰ ਕੁਝ ਜਿਹੜਾ ਮਾਪਿਆਂ ਨੂੰ ਸੌਂਪੇ ਗਏ। ਔਰ ਇਸ ਦੌਰਾਨ ਇੱਕ ਜਨਵਰੀ ਤੋਂ ਲੈ ਕੇ ਹੁਣ ਤੱਕ ਪੰਜ ਸੌ ਸਤਵੰਜਾ ਜਿਹੜੇ ਹੈ ਕੇਸਿਸ ਐਨ ਡੀ ਪੀ ਐਸ ਦੇ ਵਿੱਚ ਰਜਿਸਟਰ ਕੀਤੇ ਗਏ ਔਰ ਅੱਠ ਸੌ ਪਚਾਨਵੇਂ ਦੇ ਕਰੀਬ ਜਿਹੜੇ ਅਕਿਊਜ਼ਡ ਹੈ ਉਹ ਅਰੈਸਟ ਹੋਏ ਤੇ ਜਿਹਦੇ ਚੋਂ ਬਾਰਾਂ ਜਿਹੜੇ ਆ ਵੱਡੇ ਸਮਗਲਰ, ਜਿਹਨੂੰ ਬਿਗ ਫਿਸ਼ ਆਪਾਂ ਕਹਿ ਲਈਏ, ਉਹ ਅਰੈਸਟ ਕੀਤੇ ਗਏ। ਬੈਕਵਰਡ ਤੇ ਫਾਰਵਰਡ ਲਿੰਕੇਜਸ ਜਾ ਕੇ ਜਿਵੇਂ ਆਪਾਂ ਇੰਟਰੋਗੇਸ਼ਨ ਕਰਦੇ ਹਾਂ ਕਿ ਕਿੱਥੋਂ ਲੈ ਕੇ ਆਏ ਪਿੱਛੋਂ ਔਰ ਅੱਗੇ ਕਿੱਥੇ ਦੇਣਾ ਸੀ, ਉਹ ਇੱਕ ਸੌ ਅਠਾਈ ਦੇ ਕਰੀਬ ਜਿਹੜੇ ਅਕਿਊਜ਼ਡ ਹੈ ਉਹ ਅਰੈਸਟ ਹੋਏ। ਰਿਕਵਰੀ ਜਿਹੜੀ ਟੋਟਲ ਇਸ ਪੀਰੀਅਡ ਦੇ ਦੌਰਾਨ ਹੋਈ, ਉਹ ਹੀਰੋਇਨ ਪੰਦਰਾਂ ਕਿਲੋ ਛੇ ਸੌ ਨੱਬੇ ਗ੍ਰਾਮ, ਅਫੀਮ ਜਿਹੜੀ ਹੈ ਉਹ ਤਰਤਾਲੀ ਕਿਲੋ ਸੱਤ ਸੌ ਇਕਹੱਤਰ ਗ੍ਰਾਮ ਤੇ ਪੋਪੀ ਹਸਕ ਬਵੰਜਾ ਸੌ ਤੀਹ ਕਿਲੋ ਤੇ ਜਿਹੜੀਆਂ ਟੇਬਲੇਟਸ ਹੈ ਉਹ ਸਤੱਤਰ ਹਜ਼ਾਰ ਅੱਠ ਸੌ ਛਪੰਜਾ ਜਿਹੜੀਆਂ ਅਹ, ਨਸ਼ੇ ਵਾਲੀਆਂ ਜਾਂ ਦੂਜੇ ਐਲਪ੍ਰੈਕਸ ਹੋ ਗਈਆਂ ਜਾਂ ਟ੍ਰੈਮਾਡੋਲ ਹੋ ਗਈਆਂ, ਇਹ ਸਾਰੀਆਂ ਰਿਕਵਰ ਕੀਤੀਆਂ। ਅਠਾਰਾਂ ਲੱਖ ਉਨਤਾਲੀ ਹਜ਼ਾਰ ਦੇ ਕਰੀਬ ਜਿਹੜੀ ਹੈ ਡਰੱਗ ਮਨੀ ਰਿਕਵਰ ਹੋਈ ਜਿਹੜੇ ਅਕਿਊਜ਼ਡ ਫੜੇ ਗਏ। ਫੋਰਫੀਚਰ ਆਫ ਪ੍ਰਾਪਰਟੀ 'ਚ ਜਿਹੜੀਆਂ ਪਚਾਸੀ ਜਿਹੜੇ ਅਹ, ਨਸ਼ੇ ਦੇ ਕਾਰੋਬਾਰੀ ਸੀ, ਉਹਨਾਂ ਦੀਆਂ ਪਚਾਸੀ ਕੇਸਾਂ ਦੇ ਵਿੱਚ ਪ੍ਰਾਪਰਟੀ ਬੱਤੀ ਕਰੋੜ ਰੁਪਏ ਦੀ ਕਰੀਬ ਪ੍ਰਾਪਰਟੀ ਜਿਹੜੀ ਕਨਵਿਕਸ਼ਨ ਹੋ ਗਈ ਸੀ, ਫੋਰਫੀਟ ਕਰਾਈ ਗਈ।
ਡੈਮੋਲੀਸ਼ਨ ਦੇ ਵਿੱਚ ਜਿਹੜੀਆਂ ਧੱਕੇ ਨਾਲ, ਪੈਸੇ ਦੇ ਜ਼ੋਰ ਨਾਲ ਇਲੀਗਲ ਕਿਤੇ ਇਹਨਾਂ ਨੇ ਆਪਣੀਆਂ ਉਸਾਰੀਆਂ ਕੀਤੀਆਂ ਹੋਈਆਂ ਸੀਗੀਆਂ, ਉਹ ਸੱਤ ਜਗ੍ਹਾ ਤੇ ਜਿਹੜੀ ਹੈ ਰੇਂਜ ਦੇ ਵਿੱਚ ਡੈਮੋਲੀਸ਼ਨ ਕੀਤੀਆਂ ਗਈਆਂ ਪ੍ਰਾਪਰਟੀਆਂ ਔਰ ਬਕਾਇਦਾ ਉਹਦੇ ਪ੍ਰੋਪਰ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਦਿਖਾ ਕੇ, ਚੈੱਕ ਕਰਾ ਕੇ, ਆਰਡਰ ਲੈ ਕੇ ਉਹ ਕੀਤੀਆਂ ਗਈਆਂ। ਗੈਂਗਸਟਰਸ ਜਿਹੜੇ ਹੈਗੇ ਆ, ਉਹਨਾਂ ਦੇ ਐਸੋਸੀਏਟਸ ਤੇ ਗੈਂਗਸਟਰਸ ਜਿਹੜੇ ਆ, ਉਹ ਵੀਹ ਵੀਹ ਦੇ ਕਰੀਬ ਜਿਹੜੇ ਇਸ ਪੀਰੀਅਡ ਦੇ ਦੌਰਾਨ ਅਰੈਸਟ ਕੀਤੇ ਗਏ। ਔਰ ਅੱਗੇ ਵੀ ਇਹ ਤਾਂ ਪਿਛਲੇ ਤਿੰਨ ਮਹੀਨੇ 'ਚ ਹੋਇਆ ਔਰ ਹੁਣ ਅ, ਅੱਜ ਦੀ ਡੇਟ 'ਚ ਜਿਹੜਾ ਸਾਡਾ ਪੈਡਲਰਸ ਔਰ ਸਪਲਾਇਰਸ ਦੀ ਇੱਕ ਕਾਮਨ ਲਿਸਟ ਜਿਹੜੀ ਬਣੀ ਹੈ, ਉਹਦੇ 'ਚ ਮੈਂ ਤੁਹਾਨੂੰ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਕਿ ਫਰੀਦਕੋਟ ਜ਼ਿਲ੍ਹਾ ਇੱਕ ਨੰਬਰ ਤੇ ਚੱਲ ਰਿਹਾ ਇਸ ਵੇਲੇ ਪੰਜਾਬ 'ਚ, ਜਿੱਥੇ ਕਿ ਜੋ ਇਹ ਇੱਕ ਹਫ਼ਤਾ ਪਹਿਲੇ ਹੀ ਸ਼ੁਰੂ ਕੀਤੀ ਸੀ ਮੁਹਿੰਮ, ਜਿਹਦੇ 'ਚ ਚਾਲੀ ਪਰਸੈਂਟ ਦੇ ਕਰੀਬ ਜਿਹੜੇ ਪੈਡਲਰ ਹੈ, ਉਹ ਜਿਹੜੀ ਲਿਸਟ ਦੇ ਮੁਤਾਬਕ ਸੀ, ਅਸੀਂ ਅਰੈਸਟ ਕਰ ਚੁੱਕੇ ਹਾਂ ਫਰੀਦਕੋਟ ਜ਼ਿਲ੍ਹਾ, ਔਰ ਛੱਬੀ ਪਰਸੈਂਟ ਦੇ ਕਰੀਬ ਜਿਹੜੇ ਸਪਲਾਇਰ ਹੈ, ਉਹਨਾਂ ਦੀ ਅਹ, ਪੂਰੀ ਜਿਹੜੇ ਅਰੈਸਟ ਹੋ ਚੁੱਕੇ ਆ ਹੁਣ ਤੱਕ। ਐਂਡ ਜਿਹੜੇ ਅਠਾਈ ਜ਼ਿਲ੍ਹੇ ਆ ਸਾਡੇ, ਤਿੰਨ ਕਮਿਸ਼ਨਰੇਟ ਔਰ ਪੱਚੀ ਜ਼ਿਲ੍ਹੇ, ਉਹਨਾਂ ਤੋਂ ਨੰਬਰ ਇੱਕ ਤੇ ਫਰੀਦਕੋਟ ਜ਼ਿਲ੍ਹਾ ਚੱਲ
ਦੋ ਦੂਜੇ ਜ਼ਿਲ੍ਹੇ ਨੇ ਮੋਗਾ ਤੇ ਮੁਕਤਸਰ ਸਾਹਿਬ।
ਰਿਹਾ। ਮੋਗਾ ਵੀ ਕੋਈ ਜ਼ਿਆਦਾ ਪਿੱਛੇ ਨਹੀਂ ਹੈ, ਉਹ ਛੇਵੇਂ ਨੰਬਰ ਤੇ ਚੱਲ ਰਿਹਾ ਜੀ, ਤੇ ਮੁਕਤਸਰ ਸਾਹਿਬ ਥੋੜ੍ਹਾ ਜਿਹਾ, ਕਿਉਂਕਿ ਉੱਥੇ ਉਹ ਸੋਲ੍ਹਵੇਂ ਨੰਬਰ ਤੇ ਸੀਗਾ, ਬਟ ਕੋਸ਼ਿਸ਼ ਉਹਨਾਂ ਦੀ ਵੀ ਜਾਰੀ ਹੈ ਜੀ, ਉਹ ਵੀ ਅਸੀਂ ਕੋਸ਼ਿਸ਼ ਕਰਾਂਗੇ ਉੱਥੇ ਵੀ ਇੱਦਾਂ ਹੀ ਕੰਮ ਹੋਵੇ।
ਇੰਪੈਕਟ ਕਿਹੋ ਜਿਹਾ ਰਿਹਾ ਪਬਲਿਕ ਦੇ ਇੰਪੈਕਟ ਕਿਹੋ ਜਿਹਾ ਦੇਖਿਆ?
ਇਹ ਕਿਉਂਕਿ ਤੁਸੀਂ ਲੋਕ ਜ਼ਿਆਦਾ ਪਬਲਿਕ 'ਚ ਵਿਚਰਦੇ ਹੋ, ਤੁਹਾਨੂੰ ਪਤਾ ਹੋਊਗਾ। ਸਾਡੇ ਮੁਤਾਬਕ ਜਿਹੜਾ ਹੈ, ਇਹਦਾ ਬੜਾ ਅੱਛਾ ਹੁੰਗਾਰਾ ਮਿਲਿਆ ਪਬਲਿਕ ਵੱਲੋਂ ਔਰ ਪਬਲਿਕ ਹੁਣ ਅੱਗੇ ਆ ਕੇ ਖੁਦ ਇਤਲਾਹ ਦੇ ਰਹੀ ਹੈ ਕਿ ਜੀ ਫਲਾਣਾ ਵੇਚ ਰਿਹਾ, ਇਹਨੂੰ ਫੜ ਲਓ। ਪਬਲਿਕ ਦੀ ਜਿਵੇਂ ਪਹਿਲੇ ਅੱਤਵਾਦ ਜਿਹੜਾ ਉਹ ਪਬਲਿਕ ਦੇ ਸਹਿਯੋਗ ਨਾਲ ਖਤਮ ਹੋਇਆ, ਔਰ ਇਹ ਜਿਹੜਾ ਅੱਤਵਾਦ ਤੋਂ ਵੀ ਮਾੜਾ ਹੈਗਾ, ਇਹ ਤੋਂ ਉਹਦੇ 'ਚ ਦੁਸ਼ਮਣ ਸਾਹਮਣੇ ਹੁੰਦਾ ਸੀ, ਇਹਦੇ 'ਚ ਪਤਾ ਹੀ ਨਹੀਂ ਕਿ ਕੌਣ ਪਿੱਛੋਂ ਕੀ ਕਰਾ ਰਿਹਾ। ਤਾਂ ਹੁਣ ਲੋਕੀ ਕਾਫੀ ਜਾਗਰੂਕ ਹੋ ਗਏ ਔਰ ਲੋਕਾਂ ਨੂੰ ਪਤਾ ਵੀ ਸਾਡੇ ਘਰ ਉੱਜੜ ਰਿਹਾ, ਉਹ ਅੱਗੇ ਆ ਕੇ ਇਤਲਾਹ ਦੇ ਰਹੇ ਸਾਨੂੰ।
ਜਾਂਦਾ ਜਾਂ ਫੜਿਆ ਜਾਂਦਾ ਤਾਂ ਇਹੀ ਗੱਲ ਹੁੰਦੀ ਹੈ ਕਿ ਫਲਾਣੇ ਦਾ ਘਰ ਨਹੀਂ ਤੋੜਦੇ, ਉਹਦਾ ਘਰ ਨਹੀਂ ਤੋੜਦੇ। ਮਿਨੀਮਮ ਸਰ ਕਿਹਦਾ ਘਰ ਤੋੜਿਆ ਜਾਂਦਾ, ਕੁਛ ਸਪਸ਼ਟ ਕਰਿਓ।
ਨਹੀਂ, ਦੇਖੋ, ਉਹਦੇ 'ਚ ਘਰ ਜਿਹੜਾ ਤਾਂ ਲੀਗਲ ਉਸਾਰੀ ਹੈਗੀ ਹੈ, ਉਹਦੇ 'ਚ ਅਸੀਂ ਐਕਸ਼ਨ ਨਹੀਂ ਲੈ ਸਕਦੇ। ਉਹਦੇ 'ਚ ਤਾਂ ਫੋਰਫੀਚਰ ਆਫ ਪ੍ਰਾਪਰਟੀ ਹੈ, ਕਨਵਿਕਸ਼ਨ ਹੋ ਜਾਏਗੀ, ਉਸ ਤੋਂ ਬਾਅਦ ਉਹਦੀ ਆਕਸ਼ਨ ਹੈ ਜਾਂ ਕੁਛ ਹੈ ਉਹ ਸਰ। ਲੇਕਿਨ ਜਿੱਥੇ ਇਲੀਗਲ ਉਸਾਰੀ ਹੈ ਔਰ ਅਸੀਂ ਜਿਹੜਾ ਈਓ ਹੈਗਾ ਜਾਂ ਸੰਬੰਧਿਤ ਸਿਵਲ ਮਹਿਕਮਾ ਹੈ, ਉਹਨੂੰ ਅਸੀਂ ਮੂਵ ਕਰਦੇ ਹਾਂ ਜਿੱਥੇ ਪਤਾ ਲੱਗਦਾ ਔਰ ਉਹ ਦੇਖਦੇ ਆ ਵਾਕਈ ਇਹ ਜਿਹੜੀ ਹੈ ਕੋਈ ਸ਼ਾਮਲਾਟ ਜਗ੍ਹਾ ਕਿਸੇ ਨੇ ਘੇਰ ਲਈ ਜਾਂ ਕੋਈ ਲੀਗਲ ਉਸਾਰੀ ਕੀਤੀ ਹੋਈ ਹੈ, ਕਿਸੇ 'ਚ ਨਕਸ਼ਾ ਪਾਸ ਨਹੀਂ ਹੈ, ਉਹ ਜਿੱਥੇ ਉਹਨਾਂ ਵੱਲੋਂ ਸਾਨੂੰ ਗੋ ਅਹੈਡ ਹੋ ਜਾਂਦਾ, ਉੱਥੇ ਹੀ ਢਾਇਆ ਜਾਂਦਾ। ਜੇ ਐਟ ਰੈਂਡਮ ਜੇ ਕਹਿ ਦਈਏ ਵੀ ਆਪਾਂ ਫਲਾਣੇ ਦਾ ਘਰ ਹੈਗਾ ਜੀ, ਉਹ ਸਹੀ ਜਗ੍ਹਾ ਤੇ ਬਣਿਆ, ਤਾਂ ਉਹ ਨਹੀਂ ਅਸੀਂ ਢਾਹ ਰਹੇ।
ਆਪ ਨੂੰ ਗ੍ਰਿਫਤਾਰੀ ਕਾਰਵਾਈ ਕਰਨੀ ਕੀਤੀ ਗਈ।
ਬਿਲਕੁਲ ਜੀ, ਇਹ ਜਦੋਂ ਅ, ਮੈਂ ਦੱਸ ਰਿਹਾ ਕਿ ਅਸੀਂ ਪਚਾਸੀ ਦੇ ਕਰੀਬ ਸਮਗਲਰਾਂ ਦੀ ਔਰ ਬੱਤੀ ਕਰੋੜ ਦੇ ਕਰੀਬ ਪ੍ਰਾਪਰਟੀ ਅੱਜ ਤੱਕ ਕਰਾ ਚੁੱਕੇ ਹਾਂ। ਜਿੰਨਾ ਜੋ ਵੀ ਉਹ ਪ੍ਰੋਸੀਜਰ ਹੁੰਦਾ ਹੈ, ਉਹ ਅਸੀਂ ਫੋਲੋ ਕਰਦੇ ਹਾਂ, ਇਮੀਡੀਏਟਲੀ ਫੋਲੋ ਕਰਦੇ ਹਾਂ। ਜਿੰਨੀ ਰਿਕਵਰੀ ਹੁੰਦੀ ਹੈ, ਇਹ ਕਮਰਸ਼ੀਅਲ ਕੁਆਂਟੀਟੀਜ਼ ਦੇ ਵਿੱਚ ਜਿੱਥੇ ਰਿਕਵਰੀ ਹੁੰਦੀ ਹੈ, ਉੱਥੇ ਹੀ ਇਹ ਕਾਰਵਾਈ ਕੀਤੀ ਜਾਂਦੀ ਹੈ ਤੇ ਇਹ ਬਿਲਕੁਲ ਹੋਏਗੀ ਜੀ।
ਆਉਣ ਵਾਲੇ ਸਮੇਂ ਤੇ ਜਾਰੀ ਰਹੇਗੀ ਸਰ ਮੁਹਿੰਮ ਇਹ?
ਬਿਲਕੁਲ, ਔਰ ਇਸ ਤੋਂ ਵੱਧ ਚੜ੍ਹ ਕੇ ਹੀ ਹੋਏਗੀ ਜੀ। ਜਿਵੇਂ ਹੁਣ ਪਬਲਿਕ ਅੱਗੇ ਆ ਕੇ ਪਬਲਿਕ ਦਾ ਹੁੰਗਾਰਾ ਮਿਲ ਰਿਹਾ, ਇਸ ਤੋਂ ਜ਼ਿਆਦਾ ਹੀ ਕਾਮਯਾਬ ਹੋਵਾਂਗੇ ਇਸ 'ਚ।
ਸਰ, ਕੋਟਕਪੂਰਾ ਜਿਹੜਾ ਜਲਾਲਿਆਣਾ ਰੋਡ ਤੇ ਘਰ ਆਏ ਸੀਗੇ, ਉਸ ਏਰੀਏ 'ਚ ਅਕਸਰ ਹੀ ਇਹ ਸ਼ਿਕਾਇਤਾਂ ਆਉਂਦੀਆਂ ਰਹਿੰਦੀਆਂ ਵੀ ਉੱਥੇ ਕੁਝ ਚੱਲਦਾ ਹੈਗਾ। ਕਿਉਂ ਨਹੀਂ ਪੁਲਿਸ ਉੱਥੇ ਚੌਂਕੀ ਬਣਾ ਦਿੰਦੀ?
ਦੇਖੋ, ਅਹ ਹਰ ਜਗ੍ਹਾ ਜਿੱਥੋਂ ਵੀ ਆਏਗਾ, ਚੌਂਕੀ ਤਾਂ ਨਹੀਂ ਕ੍ਰੀਏਟ ਕੀਤੀ ਜਾ ਸਕਦੀ, ਮੈਨ ਪਾਵਰ ਜਾਂ ਉਹ ਹੈਗੀ ਹੈ, ਬਟ ਤੁਹਾਡਾ ਪੁਆਇੰਟ ਮੈਂ ਵੈਲ ਟੇਕਨ। ਅਸੀਂ ਕੋਸ਼ਿਸ਼ ਕਰਾਂਗੇ ਉੱਥੇ ਕੋਈ ਨਾ ਕੋਈ ਫੋਰਸ ਦਾ ਕੰਪੋਨੈਂਟ ਐਸਾ ਹੋਵੇ ਜਾਂ ਮੁਫਤੀ ਦੇ ਵਿੱਚ ਜਾਂ ਸਿਵਲ ਕੱਪੜਿਆਂ 'ਚ ਕੋਈ ਬੰਦੇ ਲਾ ਦਈਏ, ਜਿਹੜੀ ਤਾਂ ਇਤਲਾਹ ਆਵੇ ਔਰ ਉੱਥੇ ਇਹ ਕੰਮ ਬੰਦ ਹੋ ਸਕੇ।
ਸਰ, ਪਹਿਲਾਂ।